ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ ਸੱਜਣੋ, ਮਿੱਤਰੋ, ਪਿਆਰਿਓ, ਬੇਲੀਓ, ਸਹੇਲਿਓ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਬਾਗੋ ਬਾਗ, ਗਾਰਡਨ ਗਾਰਡਨ। ਜ਼ਿੰਦਗੀ ਦੇ ਵਿੱਚ ਹਮੇਸ਼ਾ ਖੁਸ਼ ਰਿਹਾ ਕਰੋ, ਕਿਉਂਕਿ ਦੁੱਖ ਦੇਣ ਦੇ ਲਈ <laughs> ਦੁੱਖ ਦੇਣੇ ਬਹੁਤ ਤੁਰੇ ਫਿਰਦੇ ਨੇ ਸਾਡੇ ਆਲੇ ਦੁਆਲੇ। ਸੋ ਸੱਜਣੋ, ਮਿੱਤਰੋ, ਪਿਆਰਿਓ, ਬੇਲੀਓ, ਸਹੇਲਿਓ, ਜਿੱਥੇ ਖਬਰਾਂ ਹੋਣਗੀਆਂ ਉੱਥੇ ਗੱਲਾਂ ਹੋਣਗੀਆਂ ਔਰ ਗੱਲਾਂ ਚੋਂ ਗੱਲ ਲੈ ਕੇ ਹਾਜ਼ਰ ਹੈ ਜੀ ਤੁਹਾਡਾ ਆਪਣਾ ਖਿਦਮਤਗਾਰ ਚਰਨਜੀਤ ਜੋਗੀ। ਔਰ ਬਹੁਤ ਸਾਰੀਆਂ ਗੱਲਾਂ ਬਾਤਾਂ ਅਸੀਂ ਕਰਾਂਗੇ। ਅਖਬਾਰਾਂ ਦੇ ਉੱਪਰ ਨਜ਼ਰ ਮਾਰਦਿਆਂ ਮਾਰਦਿਆਂ ਬਹੁਤ ਸਾਰੀਆਂ ਖਬਰਾਂ ਐਸੀਆਂ ਹੁੰਦੀਆਂ ਨੇ ਕਿ ਜਿਹੜੀਆਂ ਗੱਲਾਂ ਦਾ ਸਵਾਦ ਬਣ ਜਾਂਦੀਆਂ ਨੇ। ਤੇ ਇੱਕ ਐਸੀ ਗੱਲ ਸਾਡੇ ਭਾਰਤ ਦੇ ਮਾਣਯੋਗ ਗ੍ਰਹਿ ਮੰਤਰੀ, ਜੀ ਹਾਂ, ਅਮਿਤ ਸ਼ਾਹ ਜੀ ਨੇ ਕਿਹਾ, ਕਹਿੰਦੇ ਕਿ ਭਾਰਤ ਦਾ ਇਤਿਹਾਸ ਜਿਹੜਾ ਤੋੜਿਆ ਜਾ ਰਿਹਾ ਹੈ, ਮਰੋੜਿਆ ਜਾ ਰਿਹਾ ਹੈ ਔਰ ਇਸ ਨੂੰ ਹੁਣ ਦੁਬਾਰਾ ਲਿਖਿਆ ਜਾ ਰਿਹਾ ਹੈ। ਤੇ ਗੱਲਾਂ ਦੇ ਵਿੱਚੋਂ ਗੱਲ ਨਿਕਲ ਕੇ ਇਹ ਆਈ ਹੈ, ਸਰਕਾਰ ਜੀ, ਲੋਕ ਪਤਾ ਕੀ ਕਹਿੰਦੇ ਆ? ਕਹਿੰਦੇ ਇਤਿਹਾਸ ਲਿਖਿਆ ਨਹੀਂ ਜਾਂਦਾ, ਇਤਿਹਾਸ ਬਣਾਇਆ ਜਾਂਦਾ, ਇਤਿਹਾਸ ਸਿਰਜਿਆ ਜਾਂਦਾ ਹੈ। ਹਾਂ, ਪਰ ਇੱਕ ਗੱਲ ਪੱਕੀ ਹੈ ਕਿ ਤੁਸੀਂ ਵੀ ਇਤਿਹਾਸ ਬਣਾ ਦਿੱਤਾ ਹੈ, ਤੁਹਾਡੀ ਸਰਕਾਰ ਨੇ ਵੀ ਇਤਿਹਾਸ ਸਿਰਜ ਦਿੱਤਾ। ਭਲਾ ਕਾਹਦੇ ਵਿੱਚ? ਨਾਂ ਬਦਲਣ ਦੇ ਵਿੱਚ। ਕਦੇ ਇਸ ਸ਼ਹਿਰ ਦਾ, ਕਦੇ ਉਸ ਸੜਕ ਦਾ, ਕਦੇ ਇਸ ਨਗਰ ਦਾ, ਕਦੇ ਉਸ ਇਮਾਰਤ ਦਾ ਨਾਂ ਬਦਲਣ ਦੇ ਵਿੱਚ ਤੁਹਾਡੀ ਸਰਕਾਰ ਨੰਬਰ 1 ਤੇ ਹੈ। ਸਾਨੂੰ ਤੇ ਕਈ ਵਾਰ ਆਪਣਾ ਫਿਕਰ ਲੱਗਾ ਰਹਿੰਦਾ ਕਿ ਰਾਤ ਨੂੰ ਸੁੱਤਾ ਚਰਨਜੀਤ ਜੋਗੀ ਹੋਵੇ ਤੇ ਸਵੇਰ ਨੂੰ ਅਨਾਉਂਸਮੈਂਟ ਹੋ ਜਾਵੇ ਕਿ ਭਾਈ ਆਪਣਾ ਨਾਂ ਬਦਲ ਲੈ, <laughs> ਤੇ ਮੁੜ ਕੇ ਉੱਠੇ ਸੁੱਚਾ ਸਿੰਘ ਹੀ। ਨਹੀਂ, ਵੈਸੇ ਗੱਲਾਂ ਚੋਂ ਗੱਲ ਹੀ ਹੈ। ਤੇ ਅਗਲੀ ਗੱਲ ਤੇ ਆਪਾਂ ਨਜ਼ਰ ਮਾਰੀਏ। ਖਬਰ ਇਹ ਲਿਖੀ ਹੋਈ ਹੈ ਇੱਕ ਕਿ ਫੋਟੋ ਤੇ ਹੀ ਦੇਖ ਕੇ ਪਰਚਾ ਹੈ। ਕਮਾਲ ਹੋ ਗਈ ਯਾਰ, ਕਿਆ ਬਾਤ ਹੈ ਵੀ ਫੋਟੋ ਦੇਖੀ ਨਹੀਂ ਤੇ ਠਾਹ ਪਰਚਾ। ਪਰਚਿਆਂ ਦੀ ਐਸੀ ਹਨੇਰੀ ਲਿਆਂਦੀ ਨਾ, ਕਮਾਲ ਹੋ ਗਈ। ਪੰਜਾਬ ਸਰਕਾਰ ਜੀ ਜਿੰਦਾਬਾਦ ਹੀ ਆ ਤੁਸੀਂ। ਇੰਨੇ ਪਰਚੇ, ਇੰਨੇ ਪਰਚੇ ਇਸ ਹਨੇਰੀ ਦੇ ਵਿੱਚ, ਐਡਾ ਹਨੇਰ ਭਰਿਆ, ਪਤਾ ਹੀ ਨਹੀਂ ਲੱਗਿਆ। ਇੱਕ ਨਿੱਕੇ ਜਿਹੇ ਜਵਾਕੜੇ ਤੇ ਵੀ ਪਰਚਾ ਹੋ ਗਿਆ। ਹਾਂਜੀ, ਤੇ ਲੋਕਾਂ ਨੇ ਥੂ ਥੂ ਜਦੋਂ ਕੀਤੀ ਤਾਂ ਫਿਰ ਸਰਕਾਰ ਕਹਿੰਦੀ ਕਿ ਕੋਈ ਗੱਲ ਨਹੀਂ, ਸਾਡੇ ਕਿਹੜਾ ਬੈਕ ਗੇਅਰ ਹੈ ਨਹੀਂ, ਅਸੀਂ ਬੈਕ ਗੇਅਰ ਵੀ ਪਾ ਲਵਾਂਗੇ। ਪਰ ਜੇਕਰ ਫੋਟੋ ਦੇਖ ਕੇ ਹੀ ਪਰਚਾ ਕਰਨਾ ਹੈ, ਜੇਕਰ ਫੋਟੋ ਤੇ ਹੀ ਪਰਚਾ ਕਰਨਾ ਹੈ, ਉਹ ਵੀ 7-7 8-8 ਸਾਲ ਪੁਰਾਣੀਆਂ ਫੋਟੋਆਂ ਤੇ, ਤਾਂ ਫੋਟੋਆਂ ਤੇ ਅਸੀਂ ਵੀ ਤੁਹਾਨੂੰ ਦੇ ਦਿੰਨੇ ਆ। ਆ ਚੱਕੋ ਤਾਂ ਕਰੋ ਤੇ ਪਰਚਾ, ਨਾਲੇ ਤੁਹਾਨੂੰ ਵੀ ਪਤਾ ਲੱਗੇ ਕਿ ਕੱਟੜ ਇਮਾਨਦਾਰ ਸਰਕਾਰ ਕੀ ਹੁੰਦੀ ਹੈ। ਹੈ ਹਿੰਮਤ? ਨਹੀਂ, ਚਲੋ ਕੋਈ ਗੱਲ ਨਹੀਂ, ਫਿਰ ਵੀ ਆਪਣੇ ਤੋ ਆਪਣੇ ਹੋਤੇ ਹੈ। ਗਾਉਣਾ ਤਾਂ ਨਹੀਂ ਆਉਂਦਾ ਪਰ ਸੁਣਾਉਣਾ ਤੇ ਆਉਂਦਾ ਹੈ, ਕਿਉਂਕਿ ਇਹ ਗੱਲਾਂ ਚੋਂ ਗੱਲ ਹੈ। ਲਓ ਜੀ, ਗੱਲਾਂ ਚੋਂ ਗੱਲ ਅਗਲੀ ਨਿਕਲ ਕੇ ਸਾਹਮਣੇ ਇਹ ਆਈ ਹੈ ਕਿ ਪੰਜਾਬ ਦੇ ਵਿੱਚ ਹੁਣ ਤਰੱਕੀ ਬੜੇ ਜ਼ੋਰਾਂ ਤੇ ਹੈ। ਪੰਜਾਬ ਦੇ ਵਿੱਚ ਹੁਣ ਪਾਵਰਕਾਮ ਸਮਾਰਟ ਮੀਟਰ ਲਗਾਉਣ ਜਾ ਰਿਹਾ ਔਰ ਇਹ ਸਮਾਰਟ ਮੀਟਰ ਲਗਾਉਣ ਦੀ ਸ਼ੁਰੂਆਤ ਇਸ ਸਾਲ ਦੇ ਵਿੱਚ ਹੋ ਜਾਣੀ ਹੈ ਔਰ ਇਹਦੀ ਸ਼ੁਰੂਆਤ ਜਿਹੜੀ ਹੈ ਸਰਹੱਦੀ ਖੇਤਰਾਂ ਤੋਂ ਕੀਤੀ ਜਾਣੀ ਹੈ। ਸਮਾਰਟ ਮੀਟਰ ਇੱਕ ਐਸਾ ਮੀਟਰ ਕਿ ਜੇਕਰ ਤੁਹਾਡੇ ਘਰ ਦਾ ਲੋਡ ਜ਼ਿਆਦਾ ਤਾਂ ਇਹਨੇ ਤੁਹਾਡੀ ਬਿਜਲੀ ਕਰ ਦੇਣੀ ਆ ਬੰਦ।
ਹਾਂ, ਇਹ ਹੈ ਸਮਾਰਟ ਮੀਟਰ। ਤੇ ਸਮਾਰਟ ਮੀਟਰ ਜੇਕਰ ਲੱਗ ਗਏ ਤਾਂ ਸਰਕਾਰ ਜੀ, ਜਿਹੜੇ ਤੁਹਾਡੇ ਸਰਕਾਰੀ ਦਫ਼ਤਰਾਂ ਦੇ ਵਿੱਚ ਬੈਠੇ ਬੰਦੇ ਹੀਟਰ ਬਾਲ ਕੇ ਬੈਠੇ ਹੁੰਦੇ ਆ, ਹੈਂ, ਪੱਖੇ ਚੱਲਦੇ ਤੇ ਚੱਲਦੇ ਰਹਿਣ, ਸਾਰੀ ਸਾਰੀ ਰਾਤ ਬੱਤੀਆਂ ਜਗਦੀਆਂ ਤੇ ਜਗਦੀਆਂ ਰਹਿਣ, ਉਹ ਦੀਵੇ ਥੱਲੇ ਹਨੇਰਾ ਕਿੱਦਾਂ ਹਟੂ? ਖੈਰ, ਸਮਾਰਟ ਮੀਟਰ ਤਾਂ ਲੋਕਾਂ ਵਾਸਤੇ, ਤੁਹਾਡੇ ਤਾਂ ਹੌਟਲਾਈਨਾਂ ਚੱਲਣੀਆਂ ਤੱਤੀਆਂ ਤੱਤੀਆਂ। ਚਲੋ ਖੈਰ, ਅਗਲੀ ਖਬਰ ਵੱਲ ਵਧਦੇ ਹਾਂ ਜੀ। ਔਰ ਸਾਡੇ ਦਿੱਲੀ ਦੇ ਮੁੱਖ ਮੰਤਰੀ ਸਾਹਿਬ, ਆਮ ਆਦਮੀ ਪਾਰਟੀ ਦੇ ਕਰਤਾ ਧਰਤਾ ਸੁਪਰੀਮੋ ਕਨਵੀਨਰ, ਉਹ ਕਹਿੰਦੇ ਨੇ ਕਿ ਉਹਨਾਂ ਦੀ ਜਾਨ ਨੂੰ ਖਤਰਾ ਹੈ। ਉਹ ਕਾਹਨੂੰ ਕਹਿੰਦੇ ਵਿਚਾਰੇ, ਉਹ ਤਾਂ ਕੁਝ ਬੋਲਦੇ ਨਹੀਂ। ਉਹਨਾਂ ਦੇ ਜਿਹੜੇ ਆਲੇ ਦੁਆਲੇ ਦੇ ਲੋਕ ਆ, ਉਹ ਬੋਲਦੇ ਆ ਕਿ ਕੇਜਰੀਵਾਲ ਸਾਹਿਬ ਦੀ ਜਾਨ ਨੂੰ ਬੜਾ ਵੱਡਾ ਖਤਰਾ ਹੈ, ਇਸ ਕਰਕੇ ਕਈ ਬੰਦਿਆਂ ਦੀ ਸੂਚੀ ਉਹਨਾਂ ਨੇ ਦਿੱਤੀ ਕਿ ਇਹਨਾਂ ਤੇ ਪਰਚਾ ਕਰ ਦਿਓ। <laughs> ਜੇਕਰ ਜ਼ੈਡ ਸਿਕਿਉਰਟੀਆਂ ਲੈ ਕੇ ਤੁਹਾਡੀ ਜਾਨ ਨੂੰ ਖਤਰਾ ਹੈ, ਸਾਨੂੰ ਵੇਖ ਲਓ, ਜਿਹਨੂੰ ਵਿਚਾਰਿਆਂ ਨੂੰ ਜਦੋਂ ਮਰਜ਼ੀ ਜਿੱਥੇ ਮਰਜ਼ੀ ਕਿਤੇ ਰਾਹ ਜਾਂਦਿਆਂ ਨੂੰ ਭਾਵੇਂ ਕੋਈ ਕੰਨ ਤੇ ਪਿਸਤੌਲ ਰੱਖ ਲਵੇ, ਭਾਵੇਂ ਕੋਈ ਧੌਣ ਤੇ ਦਾਤ ਰੱਖ ਲਵੇ, ਤੇ ਭਾਵੇਂ ਉਦੋਂ ਹੀ ਚਾਰ ਬੰਦੇ ਘੇਰ ਕੇ ਚਾਰ ਚਪੇੜਾਂ ਮਾਰ ਕੇ ਜੋ ਮਰਜ਼ੀ ਖੋਹ ਕੇ ਲੈ ਜਾਣ। ਅਸੀਂ ਤੇ ਕਦੇ ਨਹੀਂ ਕਿਹਾ ਸਾਡੀ ਜਾਨ ਨੂੰ ਖਤਰਾ ਹੈ। ਤੇ ਨਾਲੇ ਸਾਡੀ ਜਾਨ ਨੂੰ ਖਤਰਾ ਹੋਵੇ ਵੀ, <laughs> ਤੁਸੀਂ ਕਿਹੜਾ ਸਾਡੀ ਬਾਤ ਪੁੱਛਣੀ ਹੈ? ਕਿਉਂਕਿ ਇਹ ਚਲੋ ਤੁਸੀਂ ਸਰਕਾਰ ਹੋ ਤੇ ਅਸੀਂ ਹੈਗੇ ਹਾਂ ਜੀ ਆਮ ਆਦਮੀ। ਨਹੀਂ, ਤੁਹਾਡੇ ਬੰਦੇ ਨਹੀਂ, ਉੱਦਾਂ ਆਮ ਆਦਮੀ, ਕਾਮਨ ਮੈਨ, ਮੈਂਗੋ ਮੈਨ। ਬਹੁਤ ਸਾਰੀਆਂ ਗੱਲਾਂ ਬਾਤਾਂ ਮੈਂਗੋ ਮੈਨ ਨੇ ਕਰ ਲਈਆਂ, ਕਿਉਂਕਿ ਹੁਣ ਕਿਤੇ ਅੰਬ ਨਿਚੋੜਿਆ ਨਾ ਜਾਵੇ, ਇਸ ਕਰਕੇ ਖਬਰਾਂ ਫਿਰ ਲੈ ਕੇ ਹਾਜ਼ਰ ਹੋਵਾਂਗੇ, ਗੱਲਾਂ ਬਹੁਤ ਸਾਰੀਆਂ ਫਿਰ ਕਰਾਂਗੇ। ਫਿਲਹਾਲ ਹੋ ਗਿਆ ਸਮਾਂ ਖਤਮ, ਦਿਓ ਇਜਾਜ਼ਤ ਚਰਨਜੀਤ ਜੋਗੀ ਨੂੰ। ਦੇਖਦੇ ਰਹੋ Live Punjabi TV.